ਪਿਛਲੇ ਦਿਨੀ ਲਾਪਤਾ ਹੋਏ ਨੌਜਵਾਨ ਦੀ ਲਾਸ਼ ਨਰਵਾਣਾ ਨਹਿਰ ਦੇ ਵਿੱਚੋਂ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ ਪਛਾਣ ਬਲਜਿੰਦਰ ਸਿੰਘ ਵਾਸੀ ਸਰਹਿੰਦ ਵਜੋਂ ਹੋਈ। ਮ੍ਰਿਤਕ ਦੇ ਭਰਾ ਸਤਵੀਰ ਸਿੰਘ ਨੇ ਦੱਸਿਆ ਕਿ ਉਸ ਦੇ ਭਰਾ ਬਲਜਿੰਦਰ ਸਿੰਘ ਦੀ ਕਿਸੇ ਨਾਲ ਕੋਈ ਦੁਸ਼ਮਣੀ ਵੀ ਨਹੀਂ ਸੀ ਅਤੇ 8 ਨਵੰਬਰ ਨੂੰ ਜਦੋਂ ਦੁਕਾਨ ਤੇ ਕੰਮ ਕਰਨ ਗਿਆ ਸੀ ਤਾਂ ਬਿਨਾਂ ਦੱਸੇ ਕਿਧਰੇ ਚਲੇ ਗਿਆ ਅਤੇ ਸ਼ਾਮ ਕਰੀਬ 6 ਵਜੇ ਉਸ ਦੀ ਸਕੂਟਰੀ ਪਿੰਡ ਸਾਨੀਪੁਰ ਨੇੜਿਓਂ ਲੰਘਦੀ ਨਹਿਰ ਕਿਨਾਰੇ ਖੜੀ ਮਿਲੀ। ਜਦੋਂ ਅਗਲੇ ਦਿਨ ਉਸ ਦੀ ਭਾਲ ਕਰ ਰਹੇ ਸਨ ਤਾਂ ਉਹਨਾਂ ਨੂੰ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਾ ਕਿ ਕੁਰੂਕਸ਼ੇਤਰ ਨਜ਼ਦੀਕ ਨਹਿਰ 'ਚੋਂ ਕਿਸੇ ਦੀ ਲਾਸ਼ ਮਿਲੀ ਹੈ। ਜਦੋਂ ਉੱਥੇ ਪਹੁੰਚੇ ਤਾਂ ਉਹ ਲਾਸ਼ ਬਲਜਿੰਦਰ ਸਿੰਘ ਦੀ ਸੀ। ਜਦੋਂ ਪੁਲਿਸ ਨੇ ਪੁੱਛਤਾਛ ਕੀਤੀ ਤਾਂ ਉਹਨਾਂ ਨੇ ਸ਼ੱਕ ਜਤਾਇਆ ਕਿ ਉਸ ਦੇ ਭਰਾ ਨੂੰ ਕੁਝ ਅਣਪਛਾਤੇ ਵਿਅਕਤੀ ਅਗਵਾ ਕਰਕੇ ਲੈ ਗਏ, ਜਿਨ੍ਹਾਂ ਨੇ ਉਸ ਦੇ ਸਿਰ ਅਤੇ ਚਿਹਰੇ ਤੇ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕਰਕੇ ਉਸ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਹੈ।
ਸਤਵੀਰ ਸਿੰਘ ਸਨ of Sardar Shamsher Singh, ਮੇਰਾ ਭਾਈ ਬਲਜਿੰਦਰ ਸਿੰਘ ਬੰਟੀ, ਜੋ ਕਿ 8 ਤਰੀਕ ਨੂੰ ਆਪਣੇ ਸਾਨੀਪੁਰ ਨਹਿਰ ਤੇ ਉਹਦੀ ਸਕੂਟਰੀ ਮਿਲੀ ਸੀਗੀ। ਇੱਕ ਵਿਅਕਤੀ ਵੱਲੋਂ, ਮਤਲਬ ਉਹਨੇ ਇੱਕ ਵਿਅਕਤੀ ਨੂੰ ਫੋਨ ਕੀਤਾ ਸੀਗਾ ਵੀ ਇੱਦਾਂ ਇੱਦਾਂ ਕਰਕੇ ਵੀ ਤੂੰ ਇੱਥੇ ਆ ਜਾ। ਅਸੀਂ ਵੀ 5:30 ਵਜੇ ਉੱਥੇ ਪਹੁੰਚ ਗਏ ਤੇ ਜਾ ਕੇ ਉੱਥੇ ਦੇਖਿਆ ਤੇ ਉਹ ਦੋ ਬੰਦੇ ਉੱਥੇ ਖੜ੍ਹੇ ਸੀਗੇ ਗੱਡੀ 'ਤੇ ਅਤੇ ਇਕੱਲੀ ਇੱਕ ਸਕੂਟਰੀ ਖੜ੍ਹੀ ਸੀਗੀ। ਮੇਰਾ ਭਾਈ ਉੱਥੇ ਹੈ ਨਹੀਂ ਸੀ ਤੇ ਅਸੀਂ ਉੱਥੇ ਆਲੇ ਦੁਆਲੇ ਝਾੜੀਆਂ 'ਚ ਦੇਖਿਆ ਵੀ ਕੋਈ ਵੀ ਸ਼ਾਇਦ ਕਿਤੇ ਇੱਧਰ ਉੱਧਰ ਨਾ ਗਿਰ ਗਿਆ ਹੋਵੇ, ਪਰ ਉੱਥੇ ਨਹੀਂ ਮਿਲਿਆ। CCTV ਕੈਮਰੇ ਵੀ ਅਸੀਂ ਚੈੱਕ ਕਰੇ ਆ ਉਹ ਫਿਰ। ਤੇ ਨੈਕਸਟ ਡੇ ਅਸੀਂ ਗੋਤਾਖੋਰ ਜਿਹੜੇ ਹੁੰਦੇ ਆ, ਉਹ 6 ਗੋਤਾਖੋਰ ਲਾ ਕੇ ਅਸੀਂ ਉਹ ਪਾਣੀ ਦੇ ਵਿੱਚ 12-15 ਕਿਲੋਮੀਟਰ ਤੱਕ ਦੇਖਿਆ ਵੀ ਉੱਥੇ ਕੋਈ ਵੀ deadbody ਨਹੀਂ ਸੀਗੀ। ਤੇ ਉਸੇ ਦਿਨ ਸ਼ਾਮ ਨੂੰ 9 ਤਰੀਕ ਕੱਲ੍ਹ ਸ਼ਾਮ ਨੂੰ ਸਾਨੂੰ ਮਤਲਬ ਪਤਾ ਲੱਗਿਆ ਵੀ ਸੋਸ਼ਲ ਮੀਡੀਆ ਰਾਹੀਂ ਗਰੁੱਪਾਂ 'ਚ ਪਾਈ ਹੋਈ ਸੀ ਵੀ ਇੱਦਾਂ ਦਾ ਕਰਕੇ ਬਲਜਿੰਦਰ ਸਿੰਘ ਕੁਰਸ਼ੇਤਰ ਦੇ ਕੋਲੋਂ ਵੀ ਉਹਦੀ ਲਾਸ਼ ਬਰਾਮਦ ਹੋਈ ਹੈ, ਜਿਸ ਦੇ ਵਿੱਚ ਉਹਦਾ ਪਰਸ ਸੀਗਾ ਤੇ ਫੋਨ ਤੇ ਵਿੱਚ ਪਰਸ ਦੇ ਕੋਈ ਚੈੱਕ ਸੀਗਾ। ਮਤਲਬ ਉਹਦੇ ਸ਼ਾਰਪ, ਜਦੋਂ ਅਸੀਂ ਦੇਖਿਆ ਉਹਦੇ ਸ਼ਾਰਪ ਕੱਟ ਵੱਜੇ ਹੋਏ ਸੀਗੇ। ਜੋ ਕਿ ਸਾਡੀ ਇਹੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਾਨੂੰ ਨਿਆਂ ਦਿੱਤਾ ਜਾਵੇ ਤੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਤੁਹਾਨੂੰ ਲੱਗਦਾ ਕਿ ਇਹ ਮਾਰ ਕੁੱਟ ਮਾਰ ਕੇ ਹੀ ਨਹਿਰ ਦੇ ਵਿੱਚ ਸਿੱਟਿਆ ਗਿਆ ਜਾਂ ਕਿੱਦਾਂ ਤੁਹਾਨੂੰ ਲੱਗਦਾ ਹੈ?
ਹਾਂਜੀ, ਉਹਨੂੰ ਮੈਨੂੰ ਐਂ ਲੱਗਦਾ ਵੀ ਜਿਹੜੀਆਂ ਅਸੀਂ ਫੋਟੋਆਂ ਦੇਖੀਆਂ ਵੀ ਉਹਨੂੰ ਕੋਈ ਬੇਹੋਸ਼ੀ ਦੀ ਦਵਾਈ ਦੇ ਕੇ ਕੁਛ ਵੀ ਉਹਨੂੰ ਬੇਹੋਸ਼ ਕਰਕੇ ਉਹਦੇ ਜਿਹੜੇ ਕੱਟ ਲਾਏ ਗਏ ਆ, ਉਸ ਤੋਂ ਬਾਅਦ ਉਹਨੂੰ ਉਹਦੇ ਵਿੱਚ ਸਿੱਟਿਆ ਗਿਆ ਪਾਣੀ ਦੇ ਵਿੱਚ, ਜਦ ਕਿ ਹੁਣ ਮਤਲਬ ਉਹਦੀ ਬਲੀਡਿੰਗ ਜਦੋਂ ਉੱਥੋਂ ਲੈ ਕੇ ਆਂਦੀ ਆ ਉਹਦੀ deadbody, ਤਾਂ ਉਹਦੇ ਬਹੁਤ ਖੂਨ ਵਹਿ ਰਿਹਾ ਸੀਗਾ।
ਕਿੱਥੇ ਦੇ ਰਹਿਣ ਵਾਲੇ ਸੀ ਇਹ?
ਹਰਨਾਮ ਨਗਰ, ਬਾਬਾ ਬੰਦਗੀ ਸਾਹਿਬ ਰੋਡ, ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ ਤੋਂ ਨਰਵਿੰਦਰ ਸਿੰਘ ਦੀ ਰਿਪੋਰਟ, SMZ news.